ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਰ ਨਿਰਵੈਰ ਅਕਾਲ ਮੂਰਤ ਅਜੂਨੀ ਸਭ ਗੁਰ ਪ੍ਰਸਾਦ ਜਪ ਆਦਿ ਸਤਿ ਜੁਗਾ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚਾ ਸੋਚ ਨਾ ਹੋਵੇ ਜੇ ਸੋਚਿ ਲਖਵਾਰ ਚੁੱਪਾ ਚੁੱਪ ਨਾ ਹੋਵੇ ਜੇ ਲਾਇ ਰਹਾ ਲਿਵਤਾਰ ਪੁਕਹਿ ਪੁਕਣਾ ਉਤਰੀ ਜਿਵਨਾਂ ਪੁਰੀਆਂ ਭਾਰ ਸਹਸਾਣ ਪਾਲਕ ਵੈ ਤਾਂ ਇੱਕ ਨ ਚੱਲੇ ਨਾਲ ਕਿਵ ਸਚਾਰਾ ਹੋਈ ਐ ਕਿ ਕੂੜੇ ਟੁੱਟੇ ਪਾਲ ਹੁਕਮਰ ਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮਿ ਹੋਵਨ ਆਕਾਰ ਹੁਕਮਨ ਕਹਿਆ ਜਾਏ ਹੁਕਮੀ ਹੋਵਣ ਜੇ ਹੁਕਮ ਲੈ ਵੜਿਆਏ ਹੁਕਮੀ ਉਤਮ ਨੀਚ ਹੁਕਮ ਲੈ ਕੁ ਦੁਖ ਸੁਖ ਪਾਈ ਹੈ ਇਕ ਨਾ ਹੁਕਮੀ ਬਖਸ਼ੀਸ਼ ਇਕ ਹੁਕਮੀ ਸਦਾ ਪਵਾਈ ਹੈ ਹੁਕਮ ਅੰਦਰ ਸਭ ਕੋ ਬਾਹਰ ਹੁਕਮਨਾ ਕੋਏ ਨਾ ਨਾਨਕ ਹੁਕਮ ਜੇ ਬੁੱਝਾ ਤਾ ਹਉ ਮੈਂ ਕਹ ਨਾ ਕੋਏ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖੰ ਵਿਚਾਰ ਗਾਵੇ ਕੋ ਸਾਜ ਕਰੇ ਤਨ ਕੇ ਗਾਵੇ ਕੋ ਜੀਲੇ ਫਿਰ ਦੇ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵਿਖਾ ਹਾਦਰ ਹਾਦੂਰ ਰਤਨਾ ਕਥਿ ਨ ਆਵੇ ਟੋਟ ਕਤ ਕਤ ਕਥੀ ਕੋਟੀ ਕੋਟ ਕੋਟ ਦਿੰਦਾ ਤੇ ਲੈਂਦੇ ਤਖ ਪਾਹੇ ਜੁਗਾ ਜੁਗੰਤਰ ਖਾਏ ਖਾਏ ਹੁਕਮੇ ਹੁਕਮ ਚਲਾਏ ਰਾਹੋ ਨਾਨਕ ਵਿਗਸੇ ਵੇ ਪਰਵਾਹੋ ਸਾਚਾ ਸਭ ਸਚ ਨਾਏ ਪਖਿਅ ਭਉ ਅਪਾਰ ਅਖ ਮੰਗ ਦੇ ਦੇ ਦਾਤ ਕਰੇ ਦਾਤਾਰ ਫਿਰ ਕ ਅਗਰ ਰਖਿਆ ਜਿਦ ਸਾ ਦਰਬਾਰ ਮੋਹ ਕੇ ਬੋਲਣ ਬੋਲੀਐ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚ ਨਾ ਵਢਿਆ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੁਕਤਿਵਾਰ ਨਾਨਕ ਇਹ ਵੇ ਜਾਣੀਐ ਸਭ ਆਪੇ ਸਚਿਆਰ ਥਾਪਿਆ ਨ ਜਾਏ ਕੀਤਾ ਨ ਹੋਇ ਆਪੇ ਆਪ ਨਰੰਜਨ ਸੋਏ ਜਿਸ ਵੇ ਆ ਤਿਨ ਪਾਇਆ ਮਾਣ ਨਾਨਕ ਆਵੀ ਅਗੁਲਿਨ ਦਹਾਨ ਗਾਵੀ ਸੁਣੀ ਐ ਮਨ ਰੱਖਿਐ ਪਾਵ ਦੁਖ ਪਰਸੁ ਘਰ ਲੈ ਜਾਏ ਗੁਰਮੁਖ ਨਾਦ ਗੁਰਮੁਖ ਵੇਦਨ ਗੁਰਮੁਖ ਰਿਆ ਸਮਾਏ ਗੁਰੇਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ ਜਿਉ ਜਾਣਾ ਆਖਾ ਨਾਹੀ ਕਹਿਣਕਤ ਨਾ ਜਾਈ ਗੁਰ ਇਕ ਦਿਹਿ ਬਜਾਈ ਸਭਨਾ ਜਿਹਾ ਇਕ ਦਾਤਾ ਸੋ ਮੈਂ ਵਿਸਰ ਨ ਜਾਇ ਤੀਰਥ ਨਾਮ ਜੇ ਤਿਸ ਪਾਵਾਂ ਮਣ ਪਾਣਾ ਕਾ ਨਾਏ ਕਰੇ ਜੇ 36 ਉਪਾਏ ਵੇਖਾ ਵਿਣ ਕਰਮ ਕੈ ਮਿਲੇ ਲੈ ਮਾਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਖ ਸੁਣੀ ਗੁਰਾਂ ਇੱਕ ਦੇਹ ਬੁਝਾਈ ਸਭਨਾ ਜੀਆਂ ਕੈ ਇੱਕ ਦਤਾ ਸੋ ਮੈਂ ਵਿਸਰਨ ਨ ਜਾਇ ਜੇ ਜੋਚਾਰਿਆ ਆੜ ਜਾ ਹੁਰਦ ਸੋਣ ਹੋਏ ਨਵਾ ਕੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ ਚੰਗਾ ਨੌਰਖਾ ਏ ਕੈ ਜਾਸ ਕੀਰਤ ਜਗਲੇ ਜਿਤਸ ਨਦਰ ਨਾ ਆਵੇ ਤਾ ਵਤਨ ਪੁੱਛੇ ਕਿ ਕੀਟਾ ਅੰਦਰ ਕੀਟ ਕਰ ਦੋਸਤੋ ਦੋਸਤ ਰਹਿ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ ਤੇਹਾ ਕੋਈ ਨ ਸੂਜੀ ਜਿਤਸ ਗੁਣ ਕੋਈ ਕਰੇ ਸੁਣੇ ਸਿਦ ਪਿਰ ਸੁਰਨਾਥ ਸੁਣੇ ਤਰਤਵ ਲਕਾ ਸੁਣੇ ਦੀਪ ਲੋ ਪਤਾਲ ਸੁਣਿ ਪਹਨ ਸਕੈ ਕਾਲ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁੱਖ ਪਾਪ ਕਾ ਨਾਸ ਸੁਣਿਆ ਸਰਬਰਮਾਹਿੰਦਾ ਸੁਣ ਮੁਖਸਲਾ ਹਨਮਾਨ ਦਾ ਸੁਣਿਆ ਜੋਗ ਜੁਗਤ ਤਨ ਭੇਦ ਸੁਣਿਆ ਸਾਸਤ ਤਸਮਰਤ ਵੇਦ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁੱਖ ਪਾਪ ਕਾ ਨਾਸ ਸੁਣਿਆ ਸਤ ਸਤੋ ਗਿਆਨ ਸੁਣਿਆ 88 ਕਾਸ਼ ਨਾਨ ਸੁਣੇ ਪੜ ਪੜ ਪਾਹ ਮਾਨ ਸੁਣੇ ਲਗ ਸਤਿ ਹਣ ਨਾਨਕ ਭਗਤਾ ਸਦਾ ਵਿਗਾਸ ਸੁਣੇ ਦੁੱਖ ਪਾਪ ਕਾ ਨਾਸ ਸੁਣੇ ਸਰਾ ਗੁਨਾ ਕੇ ਗਾਹ ਸੁਣੇ ਸਿੱਖ ਪੀਰ ਪਾਤਸ਼ਾਹ ਸੁਣੰਦ ਪਾਵੈ ਰੋ ਸੁਣ ਹਾਤ ਵੈਸ ਗਾਹ ਨਾਨਕ ਭਗਤਾ ਸਦਾ ਵਿਗਾਸ ਸੁਣੇ ਦੁੱਖ ਪਾਪ ਕਾ ਨਾਸ ਮਨ ਕੀ ਗਤ ਕਹੇ ਨ ਜਾਏ ਜੇ ਕੋ ਕਹੈ ਪਿਛੈ ਪਛਤਾਏ ਕਾਗਦ ਕਲਮ ਨਾਲ ਲਿਖਨ ਹਾਰ ਮਨ ਕਬ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨ ਸੁਰਤ ਹੋਇ ਮਨ ਬੁੱਧ ਮਨ ਸਗਲ ਭਾਵਨ ਕੀ ਸ਼ੁੱਧ ਮਨ ਮੋਹ ਟੋਟਾ ਨਾ ਖਾਏ ਮਨ ਜਮਕ ਸਾਥ ਨ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨ ਮਾਰਕ ਠਾਕ ਨ ਪਾਏ ਮਨੈ ਪਤ ਸਿਉ ਪ੍ਰਗਟ ਜਾਏ ਮਨ ਮਗਨ ਚੱਲੇ ਪੰਥ ਮਨ ਧਰਮ ਸੇਤੀ ਸੰਬੰਧ ਆਸਾ ਨਾਮ ਨਰਿੰਜਨ ਹੋ ਜੇ ਕੋਮਣ ਜਾਣੈ ਮਨ ਕੋਈ ਮਨੈ ਭਾਵ ਮੁਖ ਦਵਾਰ ਮਨੈ ਪਰਵਾਰ ਸਦਾ ਰਮਨਤਰ ਤਾਰੇ ਗੁਰ ਸਿੱਖ ਮਨੈ ਨਾਨਕ ਪਹਨਿ ਪੇਖਿ ਆਸਾ ਨਾਮ ਨਰਿੰਜਨ ਹੋ ਜੇ ਕੋਮਣ ਜਾਣੈ ਮਨ ਕੋਈ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵ ਦਰਗਹ ਮਹਾਨ ਪੰਚਾ ਸਵਦਰ ਰਾਜਾਨ ਪੰਚਾ ਕਾ ਗੁਰੇਕ ਤਿਹਾਨ ਜੇ ਕੋ ਕਹ ਕਰੈ ਵਿਚਾਰ ਕਰਤਕ ਕਰਨ ਨਹਿ ਸਮਾਰ ਤੋਲ ਧਰਮ ਦਿਆ ਕਾ ਪੂਤਾ ਸੰਤੋਖਤਾ ਪ੍ਰਖਿਆ ਜਨ ਸੂਤ ਜੇ ਕੋ 부ਜ ਵਸਚਿਆਰ ਤਵ ਲਵ ਪਰਕੇਤਾ ਭਾਰ ਤਰਤੇ ਹੋਰ ਪਰੈ ਹੋਰ ਹੋਰ ਤਿਤ ਪਰਤਲ ਕਮਣ ਜੋਰਾ ਜੀ ਜਾਤ ਰੰਗਾ ਕੇ ਨਾਮ ਸਬਨ ਲਿਖਿਆ ਵੜੀ ਕਲਾਮ ਇਹੋ ਲੇਖਾ ਲਿਖ ਜਾਣੇ ਕੋਈ ਲੇਖਾ ਲਿਖਿਆ ਕੀਤਾ ਹੋਇ ਕੀਤਾ ਤਾਣ ਸਵਾਲ ਰੂਪ ਕੀਤੀ ਦਾ ਜਾਣੇ ਕੌਣ ਕੋਤਾ ਕੀਤਾ ਬਸਾ ਇੱਕ ਕੁਕਵਾਉ ਤਿਸਤੇ ਹੋਏ ਲਖ ਦਰਿਆਉ ਉਦਰਤ ਕਵਨ ਕਾ ਵਿਚਾਰ ਵਾਰਿਆਂ ਨ ਜਾਵਾਂ ਇੱਕ ਵਾਰ ਜੋ ਤੁਧ ਪਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਰੰਕਾਰ ਅਸਾਂਕ ਜਪ ਅਸਾਂਕ ਪਾਉ ਸੰਗ ਪੂਜਾ ਸੰਗ ਤਪ ਤਾ ਅਸਾਂ ਗ੍ਰੰਥ ਮੁਖ ਵੇਦ ਪਾਠ ਸੰਗ ਜੋਗ ਮਨ ਰਹੇ ਉਦਾਸ ਅਸਾਂਕ ਭਗਤ ਗੁਣ ਗਿਆਨ ਵਿਚਾਰ ਸੰਗ ਸੱਤਿ ਅਸਾਂਕ ਦਾਤਾਰ ਅਸਾਂਕ ਸੁਰਮਉ ਪਗਸਾਰ ਸੰਗ ਮੋਲ ਲਿਵਲਾਇ ਤਾਰ ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨ ਜਾਵਾ ਇੱਕ ਵਾਰ ਜੋ ਤੁਧ ਪਾਵੈ ਸਾਇ ਪਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸਾਂ ਕਮੂਰਖ ਅੰਧਕੋੜ ਸੰਗ ਚੋੜ ਹਰਾਮ ਖੋੜ ਅਸਾਂ ਕਮਰ ਕਰ ਜਾਏ ਜੋਰ ਅਸਾਂ ਗਲਵੜ ਤਿਆਕ ਮਾਹ ਸੰਗ ਪਾਪੀ ਪਾਪ ਕਰ ਜਾਏ ਅਸਾਂ ਕੁੜਿਆ ਅਰ ਕੁੜੇ ਫਿਰਾਹੇ ਸੰਗ ਮਲੇਸ਼ ਮਲ ਪਕ ਖਾਹੇ ਸੰਗ ਨੰਦਕ ਸਿਰ ਕਰਹਿ ਪਾਰ ਨਾਨਕ ਨੇਚ ਕਹਿ ਵਿਚਾਰ ਵਾਰ ਨਾ ਜਾਵਾ ਇੱਕ ਵਾਰ ਜੁਤਤ ਪਾਵੇ ਸਹੀ ਪਲਿਕਾਰ ਤੂੰ ਸਦਾ ਸਲਾਮਤ ਰੰਕਾਰ ਸੰਕ ਨਾਵ ਸੰਕ ਤਵ ਗਮ ਗਮ ਸੰਕ ਲੋ ਸੰਕ ਸਿਰ ਭਾਰ ਹੋਏ ਅਖਰੇ ਨਾਮ ਕਰਿ ਸਲਾਹ ਅਖਰੇ ਗਿਆਨ ਗੀਤ ਗੁਣ ਗਾਹ ਅਖਰੇ ਲਿਖਣ ਬੋਲਣ ਬਾਣ ਕਰ ਅਸਰ ਸੰਜੋਗ ਵਖਾਣ lene lekhe te sirna hai je parmaaye tev te pahe je ta ke ta te na ho vin na ve nahi ko tau kudrat kavan ka vichar var ya na jaava ik var jo tad paave sahi palikar tu sada salamat nirankar pariyan hat pair tan deha paane tota uttar sukh he ha ਮੋਤ ਬਲਿੱਤੇ ਕੱਪੜ ਹੋਏ ਦੇਸਾ ਮੰਲੇ ਤੋਏ ਪਰਿਅ ਮਤ ਪਾਪਾਂ ਕ ਸੰਗ ਉਹ ਤੋਪਾ ਨਾਮੇ ਕ ਰੰਗ ਪੁੰਨੇ ਪਾਪੀ ਆਖਣ ਨਾਹੀ ਕਰ ਕਰ ਕਰਨਾ ਲਿਖ ਲੈ ਜਾਓ ਆਪੇ ਵੀ ਜਾਪੇ ਖਾ ਹੋ ਨਾਨਕ ਹੁਕਮਿ ਆਵੋ ਜਾਓ ਤੀਰਥ ਤਪ ਦੀ ਆਦਤ ਦਾਨ ਜੇ ਕੋ ਪਾਵਤਲ ਕਾ ਮਾਣ ਸੁਣਿਆ ਮੰਨਿਆ ਮਨ ਕੀ ਤਪਾਓ ਅੰਤਰਗਤ ਤੀਰਥ ਮਲਨਾਓ ਸਭ ਗੁਣ ਤੇਰੇ ਮੈਂ ਨਾਹੀ ਕੋਏ ਰਿਣ ਗਣ ਕੀਤੇ ਭਗਤ ਨ ਹੋਏ ਸਵਸਤ ਬਾਣੀ ਬਰਮਹਾਉ ਸਤ ਸੁਹਾਣ ਸਦਾ ਮਨ ਚਾਉ ਕਮਨਸ ਵੇਲਾ ਵਕਤ ਕਮਣ ਕਮਣ ਥਿਤ ਕਮਣ ਵਾਰ ਕਮਣ ਸ੍ਰੋਤੀ ਮਹ ਕਮਣ ਜਿਤੋ ਆਕਾਰ ਵੇਲ ਨ ਪਾਇ ਪੰਡਿਤ ਜੋ ਹੈ ਲਿਖ ਪੁਰਾਨ ਵਕਤ ਨ ਪਾਇਓ ਕਾਦੀ ਹੈ ਜਿ ਲਿਕਣ ਲਿਕ ਕੁਰਾਨ ਤਤਵਾਰਨ ਜੋਗੀ ਜਾਣ ਰਤਮਾ ਉਹ ਨਾ ਕੋਈ ਜਾ ਕਰਤਾ ਸਟਿਕੋ ਸਾਜ ਆਪੇ ਜਾਣ ਸੋਈ ਕਿ ਕਰਿਆ ਕਾਂ ਕਿ ਸਲਾਹੀ ਕਿਉ ਵਰਨਿ ਕਵ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੋ ਇੱਕ ਸਿਆਣਾ ਵੱਡਾ ਸਾਇ ਵੱਡੇ ਨਹੀਂ ਕੀਤਾ ਜਾ ਕਾ ਹੋਐ ਨਾਨਕ ਜੇ ਕੋ ਆਪੋ ਜਾਣ ਕਿ ਗਿਆਨਾ ਸੋਹੈ ਪਤਾਲਾ ਪਤਲ ਲਗਾ ਸੰਗਾਸ ੜਕੜ ਘੋਲ ਥਕੇ ਵੇਦ ਕਣਕ ਬਾਤ ਸਸ ਟਾਰ ਕਹਿ ਨਕਤੇ ਬਾਸ ਲਿਖ ਧਾਤ ਲੇਖਾ ਹੋਇ ਤਾ ਲਿਖਿਆ ਲੇਖਾ ਹੋਇ ਵਿਨਾਸ ਨਾਨਕ ਵੱਡਾ ਆਖਿਆ ਆਪੇ ਜਾਣੇ ਆਪ ਸਲਾਹੀ ਸਲਾਇ ਤੇ ਸੁਰਤ ਨਾ ਪਾਈਆ ਨਦੀਆਂ ਅਤਵਾਹ ਅਸਮੰਦ ਨਾ ਜਾਣੀ ਹੈ ਸਮੰਦ ਸਾ ਸੁਲਤਾਨ ਗਿਰਿਆ ਸੇਤੀ ਮਾਲ ਤਨ ਕਿਹੜੇ ਤੁਲਣ ਹੋਣ ਜੇ ਤਿਸ ਮਨ ਹੋਣਾ ਵਿਸਰਾ ਅੰਤਨ ਸਿਵਤੇ ਕਹਿਣਨ ਅੰਤ ਅੰਤਨ ਕਰਨੈ ਦੇਣਨ ਅੰਤ ਅੰਤਨ ਵੇਖਣ ਸੁਨਨ ਅੰਤ ਅੰਤਨ ਜਪ ਕਾਮਣ ਮੰਤ ਅੰਤਨ ਜਪੇ ਕੀਤਾ ਕਾਰ ਅੰਤਨ ਜਪੇ ਪਰਵਾਰ ਅੰਤ ਕਾਰਨ ਕੀਤੇ ਬਿਲ ਲਾਹੇ ਤਾਂ ਕਿ ਅੰਤਨ ਪਾਏ ਜਾਏ ਇਹੋ ਅੰਤਨ ਜਾਣੇ ਕੋਏ ਬਹੁਤਾ ਕਹੀ ਬਹੁਤਾ ਵੱਡਾ ਸਭ ਉੱਚਾ ਥਾਓ ਉੱਚ ਉਚਨਾ ਏਵੜੂ ਚਉ ਐ ਕੋਈ ਸੁਚਾ ਕੁ ਜਾਣੈ ਸੋਏ ਜੇਵੜੇ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵਡਾ ਦਾਤਾ ਤਿਲ ਨਾਤ ਮਾਇ ਕਿਤੇ ਮੰਗੈ ਜੋਦ ਅਪਾਰ ਕਿਤੇ ਅਗਣਤ ਨੇ ਵਿਚਾਰ ਕਿਤੇ ਖਪਤ ਟਹਿ ਵਿਕਾਰ ਕਿਤੇ ਲੈ ਲੈ ਮੁਕਰ ਪਾਹਿ ਕਿਤੇ ਮੂਰਖਾਈ ਖਾਹਿ ਕਿ ਤੇਆਂ ਦੁੱਖ ਭੁਗਤਿਦ ਮਾਰਹਿ ਪੈਦਾ ਤੇਰੀ ਦਾਤਾਰ ਬੰਦ ਖਲਾਸਿ ਪਾਣੇ ਹੋਏ ਹੋਰ ਆਖ ਨ ਸਕ ਕੋਈ ਜੇ ਕੋ ਖਐ ਕਾਖਣ ਪਾਇ ਹੋ ਜਾਣ ਜੇ ਤੇਆਂ ਮੁਖਾਏ ਆਪੇ ਜਾਣ ਆਪੇ ਦੇ ਆਖ ਸਭ ਕੀ ਕੀ ਜਿਸਨ ਬਖਸ਼ੇ ਸਿਪਤ ਸਲਾਹ ਨਾਨਕ ਪਾਤਸ਼ਾਹ ਪਾਤਸ਼ਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਘਣ ਅਮੁੱਲ ਵਾਪਾਰ ਅਮੁੱਲ ਵਪਾਰ ਅਮੁੱਲ ਪੰਡਾਰ ਅਮੁੱਲ ਆਵਾ ਮੁੱਲ ਜਾਹੇ ਮੁੱਲ ਪਹਿ ਮੁੱਲ ਸਮਾਏ ਅਮੁੱਲ ਧਰਮ ਅਮੁੱਲ ਦੀਬਾਨ ਅਮੁੱਲ ਤੋਲ ਅਮੁੱਲ ਪਰਮਾਨ ਅਮੁੱਲ ਬਖਸ਼ੀਸ਼ ਅਮੁੱਲ ਨਿਸ਼ਾਨ ਅਮੁੱਲ ਕਰਮ ਮੁੱਲ ਪ੍ਰਮਾਨ ਆ ਮੋਲੋ ਮੋਲ ਆਖਿਆ ਨਾ ਜਾ ਆਖਾ ਕਰੇ ਲਿਵ ਲਾਏ ਆਖੇ ਵਿਦ ਪਾਠ ਪੁਰਾਨਾ ਕਪੜੇ ਕਰੇ ਵਿਖਿਆਨ ਆਖੇ ਬਰਮ ਆਖ ਇੰਦ ਆਖ ਗੁਪਿਤ ਗਵਿੰਦਾ ਆਖੇ ਸਰਾ ਕੇ ਸਿੱਧ ਆਖੇ ਕਿਤੇ ਕਿਤੇ ਬੁੱਧ ਆਖ ਦਨ ਆਖ ਦੇਵਾ ਆਖੇ ਸੁਰ ਨਰਮਣ ਜਨ ਸੇਵ ਕੇਤੇ ਆਖੇ ਆਖਣ ਪਾਹਿ ਇਤੇ ਕਹਿ ਕਉ ਟੁੱਟ ਜਾਏ ਤੇ ਕਿਤੇ ਹੋਰ ਕਰੈ ਤਾਕ ਨ ਸਕਕੇ ਕੀ ਜੀਵੜ ਪਾਵੇ ਤੇਵੜ ਹੋਏ ਨਾਨਕ ਜਾਣ ਹੈ ਸੱਚਾ ਸੋਏ ਜੇ ਕੋ ਅਖ ਬੋਲ ਵਿਗਾੜ ਤਾਲਿ ਕੀ ਅਸਰਗਵਾਰ ਹੰਗਵਾਰ ਸੋ ਦਰ ਕਿਹਾ ਸੋ ਕਰਕੇ ਆ ਜਿਤ ਬੈ ਸਰਬ ਸਮਾਲ ਵਾਜਨਾ ਦੇ ਅਨੇਕ ਸੰਖਾ ਇਤੇ ਗਾਵਣ ਹਾਰੇ ਕਿਤੇ ਰਾਗ ਪਰੇ ਸੋ ਕਹਿ ਅਨ ਕਹਤੇ ਗਾਵਣ ਹਾਰੇ ਗਾਵੇ ਤੁਨ ਪਉਣ ਪਾਣੀ ਵਿਸੰਤਰ ਗਾਵੇ ਰਾਜ ਧਰਮ ਦੁਆਰੇ ਗਾਵੇ ਚਿੱਤ ਗੁਪਤ ਲਿਖ ਜਾਣ ਹੈ ਲਿਖ ਲਿਖ ਧਰਮ ਵਿਚਾਰੇ ਗਾਵੇ ਸਰਬਰਮਾ ਦੇ ਸੋਣ ਸਦ ਸਵਾਰੇ ਗਾਵੈੰਦ ਦਸਨ ਬੈਟੇ ਦੇਵਤਿਆਂ ਅੰਦਰ ਨਾਲੇ ਗਾਵਸਿਸਮਾਦੀ ਅੰਦਰ ਗਾਵਣ ਸਾਧ ਵਿਚਾਰੇ ਗਾਵਣ ਜਤੀ ਸਤੀ ਸੰਤੋਖੀ ਗਾਵ ਹੈ ਵੀਰਕਰਾਰ ਗਾਵਣ ਪੰਡਤ ਪੜਨ ਰਖੀਸਰ ਜੁਗ ਜੁਗ ਵੇਦ ਨਾਲੇ ਗਾਹ ਮੋਹਣਿਆ ਮਨ ਮੋਹਣ ਸੁਰਗਾ ਮਚ ਪਿਆਲੇ ਗਾਵ ਰਤਨ ਪਾਇ ਤੇਰੇ ਅਠਸਠ ਤੀਰਤ ਨਾਲੇ ਗਾਵੈ ਜੋਤ ਮਹਾਮਲਸੂਰਾ ਗਾਵੈ ਖਾਣੀ ਚਾਰੇ ਗਾਵੈ ਖੰਡ ਮੰਡਲ ਵਰ ਪੰਡਾ ਕਰ ਕਰ ਖੇਤ ਹਾਰੇ ਸੇ ਤਦਨ ਗਾਵੈ ਜੋਤ ਤੁ ਪਾਵਣ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਣ ਸਿਮੈ ਚਤਨ ਆਵਣ ਨਾਨਕ ਵਿਚਾਰੇ ਸੋਇ ਸੋਇ ਸਦਾ ਸਤਿ ਸਾਹਿਬ ਸਾਚਾ ਸਾਚੇ ਨਾ ਇਹ ਪਿਓ ਸਿ ਜਨ ਜਸੀ ਰਚਨਾ ਜਿਨ ਰਚਾਈ ਰੰਗੇ ਰੰਗੇ ਪਾਤਿ ਕਰ ਕਰ ਕਜਨ ਸਿੰਘ ਮਾਇਆ ਜਨ ਉਪਾਈ ਕਰ ਕਰ ਵੇਖ ਗੀਤਾ ਆਪਣਾ ਜਬ ਤਿਸ ਦੀ ਵਢਾਈ ਜੋ ਤਿਸ ਪਾਵੇ ਸੋਈ ਕਰਤੀ ਹੁਕਮ ਨ ਕਰ ਨ ਜਾਇ ਸੋ ਪਾਤ ਸਾਹੁ ਸਾਹ ਪਤ ਸਾਹਿਬ ਨਾਨਕ ਰਹਿਣ ਰਜਾਈ ਮੁੰਦਾ ਸੰਤੋਖ ਸਰਪ ਝੋਲੀ ਧਿਆਨ ਕੀ ਕਰੈ ਬਪੂਤ ਖਿੰਤਾ ਕਾਲ ਕੁਵਾਰੀ ਕਾਇਆ ਜੋ ਗਤ ਡੰਡਾ ਪਰਤੇਤ ਆਏ ਪੰਤੇ ਸਗਲ ਜਮਾਤਿ ਮਨ ਜੀਤ ਜਗ ਜੀਤ ਆਦੇਸਤ ਸਾਦੇ ਸਾਧ ਅਨਿਲ ਅਨਾਦ ਨਾਤ ਜੋ ਜੁਗੇ ਕੋ ਵੇਸ ਭਗਤ ਗਿਆੰਦਿਆ ਪੰਡਾ ਹਰਨ ਘਟ ਘਟ ਬਾਜ ਨਾਦ ਆਪ ਨਾਤ ਨਾਤੀ ਸਭ ਜਾ ਕੀਵ ਆਪ ਨਾਤ ਨਾਤੀ ਸਭ ਜਾ ਕੀ ਰਿਸਦਾ ਵਿਰਾਸਾ ਸਾਧ ਸੰਜੋਗ ਜੋ ਦਵਕਾਰ ਚਲਾਵੇ ਲੇਖ ਅਵਹ ਭਾਗ ਆਦੇਸ ਸਾਦੇਸ ਆਦ ਨਿਲਾ ਨਾਦ ਨਾ ਹਤ ਜੁ ਜਗੇ ਕੋ ਵੇਸ ਏ ਕਮ ਰੁਕਤ ਵਿਆਈ ਤਿੰਨ ਚਲ ਪਰਮਾਨ ਇਕ ਸੰਸਾਰ ਇਕ ਪੰਡਾਰ ਇਕ ਲਾਈ ਦੀ ਬਾਣ ਜਿਵਤ ਸਪਾਵੇ ਤਿਵੇਂ ਚਲਾਵੇ ਜਹ ਵੇ ਪਰਮਾਨ ਓ ਵੇਖੇ ਉਨਾ ਨਦਰਨ ਆਵੇ ਭਉ ਤਾ ਇਹ ਵਿਡਾਣ ਆਦੇਤ ਸਾ ਆਦੇਸ ਆਦ ਅਨਿਲ ਅਨਾਦ ਨਾਤ ਜੋ ਜੁਗ ਇਕੋ ਵੇਸ ਆਸਨ ਲੋਏ ਲੋਏ ਪੰਡਾਰ ਜੋ ਕੁਛ ਪਾਇਆ ਸਵੀਕਾਰ ਕਰ ਕਰ ਵੇਖੈ ਸਿਰਜਨਹਾਰ ਨਾਨਕ ਸੱਚੇ ਕੀ ਸੱਚੀ ਕਾਹਰ ਆਦੇਤ ਸ ਆਦੇਸ ਆਦ ਅਨਿਲ ਅਨਾਦ ਨਾਤ ਜੋ ਜੁਗ ਇਕੋ ਵੇਸ ਇੱਕ ਦੁਜੀ ਪਹ ਲਖ ਹੈ ਲਖ ਵੇ ਲਖ ਵੀਸ ਲਗ ਲਗਣ ਆਖੀ ਹੈ ਇੱਕ ਨਾਮ ਜਗਦੀਸ ਅਤਰਾ ਪਤ ਪਉਣਿਆ ਚੜਿਆ ਹੋਇ ਇਕੇਸਾ ਸੁਣ ਗੱਲਾਂ ਆਕਾਸ ਕੀ ਕਿਟਾਈ ਰੀਸਾ ਨਾਨਕ ਨਦਰੀ ਪਾਈਏ ਕੂੜੀ ਕੂੜਾ ਠੀਸ ਆਖਨ ਜੋਰ ਛਪਨ ਜੋਰ ਜੋਰ ਨ ਮੰਗਣ ਦੇਣ ਨ ਜੋਰ ਜੋਰ ਨ ਜੀਵਨ ਮਰਨ ਨ ਜੋਰ ਜੋਰ ਨ ਰਾਜ ਮਾਲ ਮਨਸ਼ੋਰ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਜੁਗਤਿ ਛਟੈ ਸੰਸਾਰ ਜਿ ਸਤਿ ਜੋਰ ਕਰ ਵੇਖੈ ਸੋ ਏ ਨਾਨਕ ਉਤਮ ਨੀਚ ਨ ਕੋ ਏ ਰਾਤੀ ਰੁਤੀ ਤਿਥੀ ਵਾਰ ਪਉਣ ਪਾਨਿ ਗਨੀ ਪਤਾਲ ਤਿਸਵਿ ਤਰ ਤਿਥਾ ਪ੍ਰਖੇ ਧਰਮਸਾਲ ਤਸਵੇ ਜੇ ਜੁਗਤ ਕੇ ਰੰਗ ਤਨ ਕਾ ਨਾਮ ਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਬਾਰ ਤਿਥਾ ਸੋਣ ਪੰਜ ਪਰਵਾਨ ਨਦਰੀ ਕਰੰਪ ਵੈ ਨਿਸ਼ਾਨ ਕੱਚ ਪਕਾਈ ਉਥੇ ਪਾਈ ਨਾਨਕ ਆਜਾਪੇ ਜਾਏ ਧਰਮਖੰਡ ਕਾਹਉ ਧਰਮ ਗਿਆਨਖੰਡ ਕਾ ਕੋ ਕਰਮ ਕੀਤੇ ਪਉਣ ਪਾਣੀ ਬਸੰਤਰ ਕੀਤੇ ਕਾਨ ਮਹੇਸ਼ ਕੀਤੇ ਬ੍ਰਮਾ ਕਾੜਤ ਕੜਿ ਹੈ ਰੂਪ ਰੰਗ ਕੇ ਵੇਸ ਇਤਿਆਂ ਕਰਮ ਭੂਮੀ ਮੇਰ ਕੀਤੇ ਕੀਤੇ ਧੂਪ ਦੇਸਾ ਕੀਤੇ ਇੰਦ ਚੰਦ ਸੁਰ ਕੇਤੇ ਕੀਤੇ ਮੰਡਲ ਦੇਸਾ ਕਿਤੇ ਸਤਿਬੁਧ ਨਾਥ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵਦਾਨ ਮੁਨ ਕਿਤੇ ਕਿਤੇ ਰਤਨ ਸਮੁੰਦ ਕਿਤਿਆਂ ਕਾਣ ਕਿਤਿਆਂ ਬਾਣੀ ਕਿਤੇ ਪਾਤ ਨਰਿੰਦ ਕਿਤਿਆਂ ਸੁਰਤਿ ਸੇਵਕ ਕਿਤੇ ਨਾਨਕ ਅੰਤ ਨ ਅੰਤ ਗਿਆਨ ਖੰਡ ਮੈਂ ਗਿਆਨ ਪਰਚੰਡ ਤਿਤੈ ਆਨਾਦ ਬਿਨੋਦ ਕੋਡ ਆਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿਤੈ ਘੜਤ ਕੜਿਏ ਬਹੁਤ ਅਨੂਪ ਤਾ ਕਿਆ ਗੱਲਾਂ ਕਥਿਆ ਨਾ ਜਾਹੇ ਜੇ ਕੋ ਕਹੈ ਪਿਛ ਪਛਤਾਏ ਤਿਥਾ ਕੜਿਐ ਅਸੁਰਤ ਮਤ ਮਨ ਬੁੱਧ ਤਿਥਾ ਕੜਿਐ ਸੁਰਾਂ ਸਿਧਾਂ ਕੀ ਸੁਧ ਕਰਮਖੰਡ ਕੀ ਬਾਣੀ ਜੋਰ ਤਤਹ ਹੋਰ ਨ ਕੋਈ ਹੋਰ ਤਤਹ ਜੁਦ ਮਹਾ ਬਲ ਸੂਰ ਤਿਨ ਮੈਂ ਰਾਮ ਰਹਾ ਭਰਪੂਰ ਤਿਥਾ ਸਿਤੋ ਸਿਤਾ ਮਹਿ ਮਾਮਾਹੇ ਤਾਂ ਕੇ ਰੂਪ ਨ ਕਥਨੇ ਜਾਹੇ ਨਾ ਹੋ ਮਰਣ ਟਾਗੇ ਜਾ ਜਨ ਕਾ ਰਾਮ ਸੈ ਮਨ ਮਾਹੇ ਤਿਥੈ ਭਗਤ ਵਸ ਕਹ ਲੋਕ ਰਹਿ ਅਨਸਚਾ ਮਨ ਸੋਏ ਸਚ ਖੰਡ ਵਸ ਨਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿਥੈ ਖੰਡ ਮੰਡਲ ਵਰ ਪੰਡ ਜੇ ਕੋ ਕਤਤ ਅੰਤ ਨ ਅੰਤ ਤੇ ਤਾ ਲੋ ਲੋ ਕਾਰ ਜਿਵ ਜਿ ਹੁਕਮਤ ਵੇ ਤਿਵ ਕਾਰ ਵੇਖੇ ਵਿਗਸ ਕਰ ਵਿਚਾਰ ਨਾਨਕ ਤ ਨ ਕਰੜਾ ਸਾਰ ਜਤ ਪਹਾਰਾ ਤੇਜ ਜਿ ਸੁਨਿਆਰ ਅਹਰਨ ਨਤ ਵੇਦ ਹਤਿਆਰ ਪੋਕ ਲਗਨ ਤਪਤਾਉ ਪੰਡਪੋ ਅੰਮ੍ਰਿਤ ਤ ਟਹਾਲ ਕੜਿ ਇਹ ਸਬਦ ਸਚੇ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਦਿ ਦਿਹਾਿਇ ਦਇਆ ਖੇਲ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚ ਤਰ ਮਹ ਦੁਰ ਕਰਮ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਧਿਆਇਆ ਗਏ ਮਸਕਤ ਕਹਾਲ ਨਾਨਕ ਤੇ ਮਖੁਜਲੇ ਕੀਤੀ ਛੁਟੀ ਨਾਲ